ਇੱਕ ਚਾਰ ਸੌ ਵੀਹ ਦਾ ਪਰਚਾ ਨੇ ਕਰਾਤਾ ਸਰਕਾਰ ਨੇ, ਸਾਡੇ ਧਨਾਢ ਲੀਡਰਾਂ ਨੇ, ਸਾਡੇ ਜਿਹੜੇ ਹਲਕੇ ਲੀਡਰ ਸੀ ਨਾ ਲੋਕ ਰੈਕੋਰਡ ਹਲਕੇ ਦੇ, ਉਹਨਾਂ ਨੇ ਸਿਰਫ ਦਬਾਉਣ ਦੀ ਖਾਤਰ ਵੀ ਇਹਨਾਂ ਨੂੰ ਧਨਾਢ ਲੀਡਰਾਂ ਨੂੰ ਵੋਟਾਂ ਜਿਤਵਾਉਣ ਦੇ ਵਾਸਤੇ ਆਪਣੇ ਕੋਲ ਇੱਕ ਹੀ ਬੰਬ ਆ ਵੋਟ ਦਾ, ਉਹ ਸਾਰੀ ਉਮਰ ਤੁਹਾਡੇ ਲਈ ਵੋਟਾਂ ਮੰਗਾਂਗੇ।
ਹੂੰ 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 ਜੀ ਜੀ।
ਲੈ ਤਿੰਨ ਸੌ ਤੋਂ ਪਰਚੇ ਕਰਾਈਏ ਜੀ, ਪਰਚੇ ਛੇ ਪਰਚੇ ਆ ਮੈਡਮ, ਛੇ ਪਰਚਿਆਂ ਤੋਂ ਤਿੰਨ ਹੀ ਜਿੱਤ ਗਏ, ਤਿੰਨ ਮੇਰੇ ਪੈਂਡਿੰਗ ਆ, ਕਿਉਂਕਿ ਇਹਨਾਂ ਨੇ ਦਬਾਉਣ ਦੀ ਖਾਤਰ ਆਪਦੀ ਇੱਕ ਸਿਆਸਤ ਚਮਕਾਉਣ ਦੀ ਖਾਤਰ ਮੇਰੇ ਤੇ ਪਰਚੇ।
ਹਾਂ ਅਹ ਕਿਵੇਂ ਬਣਿਆ ਕਿ ਤੁਸੀਂ ਹੁਣ ਤੁਹਾਨੂੰ ਸਿਆਸੀ ਅਖਾੜੇ ਦੇ ਵਿੱਚ ਉਤਰਨਾ ਪੈ ਗਿਆ?
ਇਹਨਾਂ ਸਾਰਿਆਂ ਨੂੰ ਹੁਣ ਤੱਕ, ਚਾਹੇ ਉਹ ਫੌਜੀ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਗਰੀਬ ਆ, ਸਭ ਨੂੰ ਲੁੱਟਿਆ ਤੇ ਕੁੱਟਿਆ ਵਾ। ਇਹਨਾਂ ਲੀਡਰਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਥੋੜ੍ਹਾ ਤਾਂ ਉੱਠਦਾ, ਤੇ ਸਾਰੀਆਂ ਪਾਰਟੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਅਦਰ ਪਾਰਟੀਆਂ, ਇਹਨਾਂ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹਨੂੰ ਪਤਾ ਵੀ ਇਹ ਚਮਕਦਾ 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 ਜਾ ਰਿਹਾ।
ਹੂੰ ਹੂੰ ਜੀ।
ਪਰ ਮੈਂ ਦਿਲ ਨਹੀਂ ਛੱਡਿਆ। ਤੇ ਮੇਰੇ ਤੇ ਕੋਈ ਪਰਚੇ ਹੋਏ ਆ ਮੈਡਮ, ਪਰਚੇ ਤੇਰਾਂ ਚ ਇੱਕ ਝੂਠਾ ਹੋਇਆ, ਲੜਾਈ ਕਿਸੇ ਦੀ, ਅਸੀਂ ਕਿਤੇ ਬੈਠੇ ਆ, ਉਹ 'ਚ ਮੇਰਾ ਝੂਠਾ ਨਾਂ ਪਾਤਾ ਇਹਨਾਂ ਨੇ, ਜਥੇਦਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਜਿਹੜੇ ਪਾਰਟੀ ਆ ਉਹਨਾਂ ਨੇ।
ਹੂੰ ਹੂੰ ਜੀ। ਹੂੰ ਤੁਸੀਂ ਆਜ਼ਾਦ ਚੋਣ ਲੜ ਰਹੇ ਹੋ, ਵੈਸੇ ਤੁਹਾਡਾ ਕਿਹੜੀ ਪਾਰਟੀ ਦੇ ਨਾਲ ਜ਼ਿਆਦਾ ਮੁਕਾਬਲਾ ਹੈ?
ਮੇਰਾ ਮੁਕਾਬਲਾ ਅੱਜ ਕਿਸੇ ਨਾਲ ਵੀ ਹੈ ਨੀਗਾ। ਮੇਰੀ ਮਤਲਬ ਜਮੇ ਜਮੇ ਤੁਰਦਾ ਤੇ ਉਹ ਮੈਂ ਡੱਬੇ ਨਾਲ ਜੁੜ ਜਾਂਦੇ ਆ। ਔਰ ਤਕਰੀਬਨ ਇਹ ਅਸੀਂ ਸੋਚ ਕੇ ਚੱਲਦੇ ਆ ਵੀ ਜਮੇ ਮੈਨੂੰ ਲੋਕ ਪਿਆਰ ਕੀਤਾ ਲੋਕਾਂ ਨੇ ਔਰ ਲੋਕਾਂ ਨੇ ਸਾਥ ਦਿੱਤਾ, ਮੈਂ ਕਹਿੰਦਾ ਵੀ ਮੈਂ ਘੱਟ ਤੋਂ ਘੱਟ ਇਹਨਾਂ ਦੋ ਲੱਖ ਤੇ ਜਿੱਤੂਗਾ ਸਾਰੇ ਲੀਡਰਾਂ ਨੂੰ, ਚਾਹੇ ਉਹ ਲੋਕ ਆਪਣੇ ਆਮ ਪਾਰਟੀ ਦਾ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦਾ ਹੋਵੇ, ਮੇਰਾ ਮੁਕਾਬਲਾ ਕਿਸੇ ਨਾਲ।
ਹੂੰ ਲੋਕਾਂ ਦਾ ਹੁੰਗਾਰਾ ਕਿਵੇਂ ਮਿਲ ਰਿਹਾ ਤੁਹਾਨੂੰ?
ਲੋਕ ਤਾਂ ਕਹਿੰਦੇ ਭਾਈ ਅਸੀਂ ਆਜ਼ਾਦਾਂ ਨੂੰ ਵੋਟਾਂ ਪਾਉਣੀਆਂ ਨਹੀਂਆਂ, ਪਾਰਟੀਆਂ ਨੂੰ ਵੋਟ ਪਾਉਣੀ ਨਹੀਂ ਐਤਕੀ, ਕਿਉਂਕਿ ਸਾਰੇ ਪਾਰਟੀਆਂ ਵੇਖ ਲਈਆਂ।
ਕਿਉਂ, ਪਾਰਟੀ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ?
ਪਾਰਟੀ ਦੇ ਭਾਈ ਤੁਹਾਨੂੰ ਪਤਾ ਹੀ ਹੈ ਮੈਡਮ ਜੀ, ਅੱਜ ਕੱਲ੍ਹ ਲੋਕ ਵਿਸ਼ਵਾਸ ਕਰਨ ਨੂੰ ਹਟ ਗਏ। ਆਮ ਵਾਲੇ ਵੀ ਕਹਿੰਦੇ ਵੀ ਅਸੀਂ ਐਂ ਕਰ ਦਾਂਗੇ, ਪਹਿਲਾਂ ਕਾਂਗਰਸ ਪਾਰਟੀਆਂ ਨੇ ਵਾਅਦਾ ਕੀਤਾ ਸੀ ਮੋਬਾਈਲ ਦਿਆਂਗੇ, ਅਸੀਂ ਆਹ ਕਰਾਂਗੇ, ਦਿੱਤਾ ਕੀ ਹੈ?
ਹੂੰ ਹੂੰ
ਕਿਸੇ ਨੂੰ ਮੋਬਾਈਲ ਨਹੀਂ ਦਿੱਤਾ।
ਜਿਵੇਂ ਫਤਿਹਗੜ੍ਹ ਸਾਹਿਬ ਦੀ ਸੀਟ ਤੇ ਪੇਚ ਫਸੇ, ਤੁਹਾਨੂੰ ਲੱਗਦਾ ਕਿ ਤੁਸੀਂ ਟਿਕਟ ਕੱਢ ਜਾਓਗੇ, ਸੀਟ ਕੱਢ ਜਾਓਗੇ?
ਮੈਂ ਤਾਂ ਜੀ ਮੈਂ ਤਾਂ ਕੁਝ ਜਾਣਦਾ ਨਹੀਂਗਾ, ਮੈਂ ਤਾਂ ਜਿੱਧਰ ਖੜਾ ਸੀਗਾ ਉੱਧਰ ਮੈਂ ਜਿੱਤ ਕੇ ਖੜਾ ਸੀ, ਮੈਂ ਜਿੱਤਿਆ ਹੋਇਆ।
ਹੂੰ ਹੂੰ ਉਹ ਆਮ ਆਦਮੀ ਪਾਰਟੀ ਤਾਂ ਕਹਿੰਦੇ ਕਿ ਤੇਰਾਂ ਜ਼ੀਰੋ ਇਸ ਵਾਰ ਆਮ ਆਦਮੀ ਪਾਰਟੀ ਜਿੱਤ ਕਰੂਗੀ।
ਕਿ ਮੈਨੂੰ ਸੇਵਾ ਮਿਲਣੀ ਆ ਔਰ ਮਿਲ ਚੁੱਕੀ ਆ, ਔਰ ਮੈਂ ਅਜਿਹੀ ਸੇਵਾ ਕਰਨੀ ਆ ਲੋਕ ਸਭਾ ਫਤਿਹਗੜ੍ਹ ਸਾਹਿਬ 'ਚ ਕਿ ਮੈਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ ਵੀ ਉਹ ਫਲਾਨਾ ਬੰਦਾ ਐਮਪੀ ਬਣਾ ਸੀਗਾ, ਉਹਨੇ ਆਹ ਕੁਛ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ ਕਿ ਇਲੈਕਸ਼ਨ ਚੱਲ ਰਹੀਆਂ ਨੇ ਤੇ ਉੱਥੇ ਹੀ ਫਤਿਹਗੜ੍ਹ ਸਾਹਿਬ ਦੀ ਸੀਟ ਨੂੰ ਲੈ ਕੇ ਲਗਾਤਾਰ ਸਿਆਸਤ ਦਾ ਅਖਾੜਾ ਭਖਦਾ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਨਾਲ ਅੱਜ ਆਜ਼ਾਦ ਉਮੀਦਵਾਰ ਪਰਮਜੀਤ ਸਿੰਘ ਤੁਸਾ, ਜਿਹੜੇ ਕਿ ਸਾਬਕਾ ਸੈਨਿਕ ਵੀ ਰਹੇ ਨੇ, ਤੇ ਅੱਜ ਉਹਨਾਂ ਨਾਲ ਸਿਆਸੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਤੇ ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਸਾਬਕਾ ਫੌਜੀ ਵੀ ਹੋ ਤੇ ਆਜ਼ਾਦ ਚੋਣ ਲੜ ਰਹੇ ਹੋ, ਕਿਵੇਂ ਬਣਿਆ ਕਿ ਤੁਸੀਂ ਹੁਣ ਤੁਹਾਨੂੰ ਸਿਆਸੀ ਅਖਾੜੇ ਦੇ ਵਿੱਚ ਉਤਰਨਾ ਪੈ ਗਿਆ?
ਬੇਟੇ, ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਅੱਜ ਤੁਸੀਂ ਸਾਨੂੰ ਕਵਰਿੰਗ ਕੀਤਾ ਨਾ।
ਜੀ ਜੀ।
ਦੂਸਰਾ ਗੱਲ ਇਹ ਆ ਕਿ ਇਹਨਾਂ ਲੋਕਾਂ ਨੇ, ਜਿਹਨੇ ਧਨਾਢ ਆ ਲੀਡਰ ਆ, ਸਾਰੀਆਂ ਪਾਰਟੀਆਂ, ਇਹਨਾਂ ਨੇ ਸਾਰਿਆਂ ਨੂੰ ਹੁਣ ਤੱਕ, ਚਾਹੇ ਉਹ ਫੌਜੀ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਗਰੀਬ ਆ, ਸਭ ਨੂੰ ਲੁੱਟਿਆ ਤੇ ਕੁੱਟਿਆ ਵਾ।
ਹੂੰ ਜੀ।
ਜਿਹਨੇ ਹੱਕ ਮੰਗਿਆ, ਜਿਹਨੇ ਹੱਕ ਮੰਗਿਆ, ਚਾਹੇ ਉਹ ਫੌਜੀ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਗਰੀਬ ਕਿਸਾਨ ਆ, ਚਾਹੇ ਮਜ਼ਦੂਰ ਆ, ਸਭ ਨੂੰ ਇਹਨਾਂ ਨੇ ਘੂਰ ਕੇ ਕੁੱਟਿਆ ਤੇ ਲੁੱਟਿਆ।
ਹੂੰ ਹੂੰ
ਜਦੋਂ ਮੇਰੀ ਵਾਰੀ ਆਈ ਆ, ਉਹ ਮੈਂ ਤਕਰੀਬਨ ਬਾਈ ਤੇਈ ਸਾਲ ਤੋਂ ਸੇਵਾ ਕਰਦਾ, ਉਹ ਸੇਵਾ ਵੀ ਕਰਦਾ, ਔਰ ਜਿੱਥੇ ਸਾਡੇ ਗਰੀਬ ਕਿਸਾਨ ਜਾਂ ਗਰੀਬ ਮਜ਼ਦੂਰ, ਉਹਨਾਂ ਜਾ ਕੇ ਵਿੱਚ ਉਹਨੇ ਬਹਿਣਾ।
ਜੀ।
ਉਸ ਤੋਂ ਬਾਅਦ ਕੀ ਆ, ਇਹਨਾਂ ਲੀਡਰਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਥੋੜ੍ਹਾ ਤਾਂਹ ਉੱਠਦਾ, ਤੇ ਸਾਰੀਆਂ ਪਾਰਟੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਅਦਰ ਪਾਰਟੀਆਂ, ਇਹਨਾਂ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਉਹਨੂੰ ਪਤਾ ਵੀ ਇਹ ਚਮਕਦਾ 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 ਜਾ ਰਿਹਾ।
ਹੂੰ ਹੂੰ ਜੀ।
ਪਰ ਮੈਂ ਦਿਲ ਨਹੀਂ ਛੱਡਿਆ।
ਜੀ।
ਮੈਂ ਤਾਂ ਨਹੀਂ ਉਹਨੂੰ ਛੱਡਿਆ, ਕਿਉਂਕਿ ਮੈਂ ਕਿਹਾ ਵੀ ਚਲੋ ਮਿੱਤਰੋ, ਜਿੱਥੇ ਜਿਵੇਂ ਕਰਨਾ ਕਰ ਲਓ। ਇਹ ਪਹਿਲਾਂ ਫੌਜ ਸੇਵਾ ਕੀਤੀ ਆ, ਉੱਥੇ ਅਸੀਂ ਬਾਰਡਰ 'ਤੇ ਗੋਲੀਆਂ ਖਾਂਦੇ ਰਹੇ ਆ, ਉੱਥੇ ਬਾਰਡਰ 'ਤੇ ਸੇਵਾ ਕੀਤੀ ਆ, ਉਹਨੇ ਪਿੰਡਾਂ ਜਾ ਕੇ ਸੇਵਾ ਕੀਤੀ ਹੈ, ਤੇ ਪਿੰਡਾਂ 'ਚ ਜੇ ਸਾਨੂੰ ਕਿਸੇ ਵਾਸਤੇ ਕੁੱਟ ਵੀ ਖਾਣੀ ਪੈ ਜੂ, ਅਸੀਂ ਬਰਦਾਸ਼ਤ ਕਰਾਂਗੇ।
ਹੂੰ ਹੂੰ ਜੀ, ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਤੇ ਪਰਚੇ ਵੀ ਹੋਏ ਆ?
ਤਾਂ ਮੇਰੇ ਤੇ ਕੋਈ ਪਰਚੇ ਹੋਏ ਆ ਮੈਡਮ, ਪਰਚੇ ਤੇਰਾਂ ਚ ਇੱਕ ਝੂਠਾ ਹੋਇਆ, ਲੜਾਈ ਕਿਸੇ ਦੀ, ਅਸੀਂ ਕਿਤੇ ਬੈਠੇ ਆ, ਉਹ 'ਚ ਮੇਰਾ ਝੂਠਾ ਨਾਂ ਪਾਤਾ ਇਹਨਾਂ ਨੇ, ਜਥੇਦਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਜਿਹੜੇ ਪਾਰਟੀ ਆ ਉਹਨਾਂ ਨੇ।
ਹੂੰ ਹੂੰ ਜੀ। ਹੂੰ
ਉਸ ਤੋਂ ਬਾਅਦ ਉਹ ਲੜਦੇ ਉਹੀ ਜਿੱਤ ਗਏ ਆ।
ਹਾਂ
ਸਤਾਰਾਂ ਦੇ ਵਿੱਚ ਇੱਕ ਨਿੱਕਾ ਜਿਹਾ ਪਰਚਾ ਹੋਰ ਹੋ ਗਿਆ ਜਦੋਂ ਸਾਡੀ ਸਰਕਾਰ ਬਣੀ, ਕਿ ਮੈਂ ਪਹਿਲਾਂ ਕਾਂਗਰਸ ਪਾਰਟੀ ਸੀਗਾ।
ਹਾਂ
ਜਦੋਂ ਸਰਕਾਰ ਬਣੀ ਤੇ ਰਾਤ ਨੂੰ ਸਾਨੂੰ ਪਤਾ ਲੱਗਿਆ ਕਿ ਟੂਸਾ ਸਾਹਿਬ ਤੁਹਾਡੇ ਤੇ ਕੋਈ ਅੱਜ ਕੀ ਗੱਲ ਹੋ ਗਈ, ਕਿਸੇ ਲੀਡਰ ਦਾ ਫੋਨ ਆਇਆ ਸਾਨੂੰ, ਲਾਪਰਾ ਜੀ ਦਾ, ਕਿ ਟੂਸਾ ਸਾਹਿਬ ਕੀ ਗੱਲ ਹੋ ਗਈ, ਤੁਹਾਡੇ ਦਾ ਐਫ ਆਰ I ਕੱਟਣ ਲੱਗਿਆ ਹੁਣ।
ਹਾਂ ਹਾਂ
ਉਹ ਮੈਂ ਕਿਹਾ ਲਾਪਰਾ ਜੀ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ।
ਹਾਂ
ਉਹ ਕਹਿੰਦਾ ਮੈਂ ਕੀ ਕਰਾਂ, ਤੁਹਾਡਾ ਤੁਹਾਡਾ ਲੀਡਰ ਆ ਜਿਹੜਾ ਉਹ ਨਹੀਂ ਕੁਛ ਕਹਿ ਰਿਹਾ, ਹਨਾ।
ਹਾਂ
ਉਹ ਪਰਚਾ ਸਾਡੇ ਤੇ ਹੋਇਆ।
ਹਾਂ
ਉਹ ਪਰ ਫਟਾਫਟ ਅਸੀਂ ਜਾ ਕੇ, ਕਿਉਂਕਿ ਨਿਰਦੋਸ਼ ਸੀਗੇ, ਉਹ ਫਟਾਫਟ ਜਾ ਕੇ ਅਸੀਂ ਡਿਪਟੀ ਸਾਹਿਬ ਮਿਲੇ, ਉਹਨਾਂ ਨੂੰ ਘੇਰਿਆ, ਤਾਂ ਅਸੀਂ ਉੱਥੇ ਵੀਹਾਂ ਕੁ ਦਿਨਾਂ 'ਚ ਉਹ ਬੇਕਸੂਰ ਹੋਏ।
ਜੀ।
ਫਿਰ ਉਸ ਤੋਂ ਬਾਅਦ ਇਹ ਹਾਈ ਕੋਰਟ ਤੋਂ ਕੁਐਸਚਨ ਹੋ ਗਈ, ਰਾਜੀਨਾਮਾ ਹੋ ਗਿਆ।
ਹੂੰ ਹਾਂ
ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਕੇਸ ਹੋ ਗਿਆ, ਉਹ 'ਚ ਸਾਡਾ ਫੇਰ ਝੂਠਾ ਨਾਂ ਪੈ ਗਿਆ।
ਹਾਂ ਹਾਂ
ਤਾਂ ਜੀ ਕਿਉਂਕਿ ਸਰਕਾਰ ਦੇ ਵਿੱਚ ਮੇਰੇ ਸਾਡੀ ਸਾਡੀ ਸਰਕਾਰ 'ਚ ਦੋ ਪਰਚੇ ਹੋ, ਤਿੰਨ ਪਰਚੇ ਹੋ ਗਏ ਹੈ ਜੀ।
ਹਾਂ
ਇੱਕ ਚਾਰ ਸੌ ਵੀਹ ਦਾ ਪਰਚਾ ਨੇ ਕਰਾਤਾ ਸਰਕਾਰ ਨੇ, ਸਾਡੇ ਧਨਾਢ ਲੀਡਰਾਂ ਨੇ, ਸਾਡੇ ਜਿਹੜੇ ਹਲਕੇ ਲੀਡਰ ਸੀ ਨਾ ਲੋਕ ਰੈਕੋਰਡ ਹਲਕੇ ਦੇ, ਉਹਨਾਂ ਨੇ ਇਸ ਦਬਾਅ ਦੀ ਖਾਤਰ, ਕਿਉਂਕਿ ਕਰੋਨਾ ਟਾਈਮ ਤੇ ਮੈਂ ਗਰੀਬਾਂ ਵਾਸਤੇ ਰਾਸ਼ਨ ਮੰਗਿਆ, ਰਾਸ਼ਨ ਪਿਆ ਸੀ ਆਇਆ।
ਹਾਂ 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 ਹਾਂ
ਜਦੋਂ ਮੈਂ ਬੋਲਿਆ, ਅਸੀਂ ਵੀਡੀਓ ਪਾਈ ਬਈ ਡਾਕਟਰ ਸਾਹਿਬ ਤੁਸੀਂ ਲੀਡਰ ਹੋ ਸਾਡੇ, ਇਹਨਾਂ ਨੂੰ ਦੋ ਲੋਕਾਂ ਗਰੀਬਾਂ ਨੂੰ ਰਾਸ਼ਨ, ਉਹ ਕਹਿੰਦੇ ਵੀ ਇਹਦਾ ਭਾਈ ਹੱਲ ਕਰੋ ਕੋਈ।
ਹਾਂ ਹਾਂ
ਹੱਲ ਕੀ ਕਰਨਾ ਸੀਗਾ, ਰਿਕਾਰਡ ਮੰਗਾ ਲਿਆ, ਰਿਕਾਰਡ ਮੰਗਾ ਕੇ ਸਤਾਈ ਦਿਨ ਮੇਰੇ ਇੱਕ ਰੁਪਈਆ ਨਿਕਲਿਆ ਵਿੱਚੋਂ।
ਜੀ।
ਮੇਰੇ ਤੇ ਚਾਰ ਸੌ ਵੀਹ ਦਾ ਪਰਚਾ ਕਰਤਾ।
ਜੀ।
ਕਿਉਂ? ਕਿਉਂਕਿ ਮੈਂ ਬੋਲਦਾ ਸੀਗਾ।
ਹੂੰ।
ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ, ਜਿੰਨੇ ਫਤਿਹਗੜ੍ਹ ਸਾਹਿਬ 'ਚ ਆਉਂਦੇ ਆ, ਵੀ ਇਹਨਾਂ ਨੂੰ, ਧਨਾਢ ਲੀਡਰਾਂ ਨੂੰ ਵੋਟਾਂ ਜਿਤਵਾਉਣ ਦੇ ਵਾਸਤੇ ਆਪਣੇ ਕੋਲ ਇੱਕ ਹੀ ਬੰਬ ਆ ਵੋਟ ਦਾ, ਵੀ ਵੋਟ ਨਾ ਪਾਉਣਾ।
ਹੂੰ। ਜੀ। ਹਾਂ।
ਇੱਕ ਆਜ਼ਾਦ ਉਮੀਦਵਾਰ ਖੜਾ ਪਰਮਜੀਤ ਟੂਸੇ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਵੀ ਲੜਨਾ, ਫੌਜੀਆਂ ਵਾਸਤੇ ਲੜਨਾ, ਕਿਉਂਕਿ ਲੋਕ ਸਭਾ 'ਚ ਕੋਈ ਸਾਡਾ ਮੁੱਦਾ ਨਹੀਂ ਉਠਾਉਂਦਾ।
ਹਾਂ। ਹਾਂ।
ਗਰੀਬ ਬੁੜੀਆਂ ਲਈ ਜਿਹੜੇ ਨਰੇਗਾ ਦਾ ਕੰਮ ਕਰਦੀਆਂ, ਉਹਨਾਂ ਵਾਸਤੇ ਲੜਨਾ, ਉਹਨਾਂ ਦਿਹਾੜੀ ਘੱਟ ਆ, ਉਹਨਾਂ ਕੋਈ ਮੁੱਦਾ ਨਹੀਂ ਉਠਾਉਂਦਾ ਗਰੀਬਾਂ ਦਾ।
ਜੀ। ਹਾਂ।
ਸਿਰਫ ਲਾਲਚ ਦੇ ਕੇ ਕੁਛ ਬੰਦਿਆਂ ਨੂੰ ਮੂਹਰੇ ਲਾਉਂਦੇ ਆ ਵੀ ਸਾਡੇ ਵਾਸਤੇ ਵੋਟਾਂ ਮੰਗਦੇ ਰਹੋ, ਸਾਡੇ ਵਾਸਤੇ ਵੋਟਾਂ ਮੰਗਦੇ ਰਹੋ।
ਹੂੰ।
ਉਹ ਭਾਈ, ਅਸੀਂ ਤੁਹਾਡੇ ਸਾਰੇ ਬਾਰੀ ਵੋਟਾਂ ਮੰਗੀਆਂ, ਉਹ ਮੇਰੇ ਲਈ ਵੋਟਾਂ ਮੰਗ ਕੇ ਦੇਖੋ।
ਹਾਂ। ਹਾਂ।
ਮੈਂ ਉਹਨਾਂ ਲੀਡਰਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਵਾਸਤੇ ਵੋਟਾਂ ਮੰਗੀਆਂ, ਵੀਹ ਸਾਲ ਵੋਟਾਂ ਮੰਗੀਆਂ, ਤੇ ਮੇਰੇ ਵਾਸਤੇ ਤੁਸੀਂ ਪੰਜ ਸਾਲ ਹੀ ਵੋਟਾਂ ਮੰਗ ਕੇ ਦੇ ਲਓ, ਫੇਰ ਦੇਖੋ ਤੁਹਾਡਾ ਹੀ ਕਮੇ ਲੋਕਾਂ ਨੂੰ ਜ਼ਿਆਦਾ ਲੀਡਰ ਵਧੀਆ।
ਹਾਂ। ਜੀ। ਹਾਂ। ਜੀ।
ਹੁਣ ਸਾਰੀ ਉਮਰ ਤੁਹਾਡੇ ਲਈ ਵੋਟਾਂ ਮੰਗਾਂਗੇ?
ਜੀ।
ਲੈ ਤੇ ਸੋ ਤੋਂ ਪਰਚੇ ਕਰਾਈਏ ਜੀ, ਪਰਚੇ ਛੇ ਪਰਚੇ ਆ ਮੈਡਮ, ਛੇ ਪਰਚਿਆਂ ਤੋਂ ਤਿੰਨ ਹੀ ਜਿੱਤ ਗਏ, ਤਿੰਨ ਮੇਰੇ ਪੈਂਡਿੰਗ ਆ, ਕਿਉਂਕਿ ਇਹਨਾਂ ਨੇ ਦਬਾਉਣ ਦੀ ਖਾਤਰ, ਆਪਦੀ ਇੱਕ ਸਿਆਸਤ ਚਮਕਾਉਣ ਦੀ ਖਾਤਰ ਮੇਰੇ ਤੇ ਪਰਚੇ ਕਰਾਏ।
ਹਾਂ। ਜੀ, ਜਿਵੇਂ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਐਲਾਨੇ ਹੋਏ ਆ, ਤੁਸੀਂ ਆਜ਼ਾਦ ਚੋਣ ਲੜ ਰਹੇ ਹੋ, ਵੈਸੇ ਤੁਹਾਡਾ ਕਿਹੜੀ ਪਾਰਟੀ ਦੇ ਨਾਲ ਜ਼ਿਆਦਾ ਮੁਕਾਬਲਾ ਹੈ?
ਮੇਰਾ ਮੁਕਾਬਲਾ ਅੱਜ ਕਿਸੇ ਨਾਲ ਵੀ ਹੈ ਨੀਗਾ।
ਹਾਂ।
ਮੈਂ ਪਿੰਡਾਂ 'ਚ ਡੋਰ ਟੂ ਡੋਰ ਕਰਤਾ, ਸ਼ਹਿਰਾਂ 'ਚ ਸਾਰੇ ਬਸੀ ਪਠਾਣਾ ਕਰਤਾ, ਖਮਾਣੋ ਕਰਤਾ, ਸਮਰਾਲਾ ਕਰਤਾ, ਫਤਿਹਗੜ੍ਹ ਸਾਹਿਬ ਕਰਤਾ, ਅਮਰਗੜ੍ਹ ਕਰਤਾ, ਰਾਏਕੋਟ ਕਰਤਾ, ਮੰਡੀ ਅਹਿਮਦਗੜ੍ਹ ਕਰਤਾ, ਤੇ ਮਤਲਬ ਜਿੰਨੇ ਵੀ ਤਕਰੀਬਨ ਇਲਾਕੇ ਸੀਗੇ ਵਿਧਾਨ ਸਭਾ, ਮੈਂ ਸਾਰੇ ਰਾਏਕੋਟ, ਸੁਧਾਰ, ਕਸਬੇ ਵੀ ਕਰਤੇ।
ਜੀ। ਹਾਂ। ਹਾਂ। ਜੀ।
ਮੈਂ ਅੱਜ ਲੋਕਾਂ ਦੀ ਆਵਾਜ਼, ਲੋਕਾਂ ਦੀ ਆਵਾਜ਼, ਅੱਜ ਇੱਕ ਆਜ਼ਾਦ ਉਮੀਦਵਾਰ ਜਿੱਤ ਰਿਹਾ ਵਾ, ਜਿੱਤ ਰਿਹਾ ਵਾ ਔਰ ਵਧੀਆ ਲੋਕਾਂ ਨੂੰ ਸੋਚਦਾ ਕਿ ਵਧੀਆ ਕੀਤਾ ਕਿ ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਹਾਂ। ਹਾਂ। ਜੀ। ਹਾਂ।
ਇਹ ਲੋਕ ਕਹਿੰਦੇ ਆ ਵੀ ਸਾਰੀਆਂ ਪਾਰਟੀਆਂ ਵੇਖ ਲਈਆਂ, ਹੁਣ ਇੱਕ ਤੇ ਆਜ਼ਾਦ ਨੂੰ ਮੌਕਾ ਦੇ ਕੇ ਦੇਖਣਾ ਵਾ।
ਹਾਂ।
ਇਸ ਕਰਕੇ ਮੇਰੀ ਤਾਂ ਬੇਨਤੀ ਸਾਰੇ ਵੋਟਰਾਂ ਨੂੰ, ਜਿੰਨੇ ਫਤਿਹਗੜ੍ਹ ਸਾਹਿਬ ਵੋਟਰ ਆ, ਵੀ ਭਾਈ ਆਓ ਇਕੱਠੇ ਹੋ ਕੇ ਇੱਕ ਮੁੱਠ ਬਣਾਈਏ, ਇੱਕ ਜੁੱਟ ਹੋ ਕੇ, ਇੱਕ ਮੁੱਠ ਹੋ ਕੇ ਇਹਨਾਂ ਨੂੰ ਭਜਾਈਏ ਤੇ ਆਪਾਂ ਜਿਹੜਾ ਆਉਣਾ ਸਮਾਂ ਉਹ ਆਪਾਂ ਸ੍ਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਨੂੰ ਬਚਾਈਏ।
ਹਾਂ।
ਜੇ ਵੋਟਾਂ ਪਾਓ, ਲੋਕ ਸਭਾ ਫਤਿਹਗੜ੍ਹ ਸਾਹਿਬ ਬਚਾਓ, ਇਹ ਮੇਰੇ ਨਾਲ।
ਜੀ। ਜੀ।
ਤੇ ਬਾਕੀ ਮੇਰੇ ਨਾਲ ਕਾਫੀ ਨਾਲ ਜੁੜ ਰਹੇ ਬੰਦੇ, ਜਿਵੇਂ ਭਾਈ ਬਲਦੇਵ ਸਿੰਘ ਬਡਾਲ ਸਾਹਿਬ, ਉਹਨਾਂ ਵੀ ਮੁੱਦੇ ਵਿੱਚ ਉਠਾਇਆ, ਉਹਨਾਂ ਨੇ ਮੈਨੂੰ ਸਮਰਥਨ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਭਾਈ ਸਾਹਿਬ ਬਲਦੇਵ ਸਿੰਘ ਜੀ ਦਾ, ਬਡਾਲ ਜੀ ਦਾ।
ਹੂੰ। ਹੂੰ।
ਉਹ ਬਾਕੀ ਇੱਕ ਬਹੁਤ ਕ੍ਰਾਂਤੀ ਮੋਰਚਾ ਤੇ ਸਮਰਾਏ ਤੋਂ ਪ੍ਰਧਾਨ ਸਾਹਿਬ ਨੇ ਕਿ ਸਮਰਨ ਸਿੰਘ ਤੇ ਇੱਕ ਆਪਣੇ ਮੰਗਲੀ ਤੋਂ, ਉਹਨਾਂ ਦੇ ਕਾਰਜ ਰੱਦ ਹੋ ਗਏ ਨੇ ਸਾਡੇ ਭਾਈ ਸਾਹਿਬ, ਉਹ ਉਹਨਾਂ ਨੇ ਮੈਨੂੰ ਸਮਰਥਨ ਦਿੱਤਾ। ਉਹ ਵੀ ਕੱਲ੍ਹ ਨੂੰ ਸ਼ਾਇਦ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਉਹਨਾਂ ਦਾ ਧੰਨਵਾਦ ਕਰਦਾ। ਮੇਰੀ ਮਤਲਬ ਜਮੇ ਜਮੇ ਤੁਰਦਾ ਤੇ ਉਹ ਮੈਂ ਡੱਬੇ ਨਾਲ ਜੁੜ ਜਾਂਦੇ ਆ। ਉਹ ਤਕਰੀਬਨ ਇਹ ਅਸੀਂ ਸੋਚ ਕੇ ਚੱਲਦੇ ਆ ਵੀ ਜਮੇ ਮੈਨੂੰ ਲੋਕ ਪਿਆਰ ਕੀਤਾ ਲੋਕਾਂ ਨੇ ਔਰ ਲੋਕਾਂ ਨੇ ਸਾਥ ਦਿੱਤਾ। ਮੈਂ ਕਹਿੰਦਾ ਵੀ ਮੈਂ ਘੱਟ ਤੋਂ ਘੱਟ ਇਹਨਾਂ ਦੋ ਲੱਖ ਤੇ ਜਿੱਤੂਗਾ ਸਾਰੇ ਲੀਡਰਾਂ ਨੂੰ, ਚਾਹੇ ਉਹ ਲੋਕ ਆਪਣੇ ਆਮ ਪਾਰਟੀ ਦਾ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦਾ ਹੋਵੇ।
ਹੂੰ
ਮੇਰਾ ਮੁਕਾਬਲਾ ਕਿਸੇ ਨਾਲ, ਕਿਉਂਕਿ ਮੈਂ ਘੁੰਮਦਾ ਘੁੰਮਦਾ ਮੈਂ ਇਕੱਲਾ ਹੀ ਆ ਵੀ ਉਹ ਕਹਿੰਦੇ ਯਾਰ ਆਹ ਬੰਦਾ ਚੰਗਾ ਇਕੱਲਾ ਹੀ ਘੁੰਮਦਾ, ਨਹੀਂ ਤਾਂ ਅਗਲੇ ਚਾਲੀ ਚਾਲੀ ਪੁਲਿਸ ਵਾਲੇ ਨਾਲ ਘੁੰਮਦੇ ਆ ਤੇ ਚਾਲੀ ਚਾਲੀ ਮੁੰਡੇ ਹੁੰਦੇ ਆ।
ਹੂੰ ਹੂੰ ਹੂੰ
ਉਹਨਾਂ ਦੀ ਭਾਈ ਕੀ ਲੋੜ ਆ? ਉਹਨਾਂ ਦੇ ਲੋੜ ਹੀ ਵੋਟ ਤਾਂ ਮੰਗਣੀ ਆ, ਮੈਂ ਬੇਨਤੀ ਕਰਨੀ ਆ ਮੈਂ।
ਹੂੰ ਹੂੰ
ਤੇ ਇਸ ਕਰਕੇ ਮੈਂ ਕਿਉਂ ਦਹਿਸ਼ਤ ਭਰਾਵਾਂ, ਸ਼ਾਂਤੀ ਨਾਲ ਵੋਟਾਂ ਮੰਗੋ, ਸ਼ਾਂਤੀ ਨਾਲ ਮੈਂ ਵੋਟਾਂ ਮੰਗਣ ਜਾਣਾ।
ਹੂੰ ਹੂੰ
ਮੈਂ ਤਾਂ ਸਾਰੇ ਲੀਡਰ ਨੂੰ ਇਹ ਵੀ ਬੇਨਤੀ ਕਰਦਾ, ਕਿਉਂਕਿ ਚੁਟਕਲੇ ਵਿੱਚ ਆਉਂਦੇ ਆ ਨਾ ਵੀ ਭਾਈ ਆਪਾਂ ਸਾਰੇ ਦੌੜਦੇ ਆ, ਜਿਹੜਾ ਦੌੜ 'ਚ ਪਹਿਲਾਂ ਜੋ ਆਪਾਂ ਨੂੰ ਸਾਰੇ ਸਮਰਥਨ ਦੇ ਜਾਗੇ, ਆਓ ਆਪਾਂ ਕਰਾਸ ਕੰਟਰੀ ਕਰੀਏ ਇਕੱਤੀ ਤਰੀਕ ਨੂੰ, ਇੱਕ ਨੂੰ ਕਰਾਂਗੇ, ਇੱਕ ਨੂੰ ਆਪਾਂ ਕਰਾਸ ਕੰਟਰੀ ਕਰਾਂਗੇ।
ਹੂੰ ਹੂੰ ਜੀ ਹੂੰ
ਆਪਾਂ ਜਿਹੜਾ ਲੋਕ ਸਭਾ ਰਾਏਕੋਟ ਆ, ਆਪਣੇ ਵਿਧਾਨ ਸਭਾ ਵਿਧਾਨ ਸਭਾ ਰਾਏਕੋਟ ਤੋਂ ਸਾਰੇ ਕੈਂਡੀਡੇਟ ਭੱਜਾਂਗੇ ਜਿੰਨੇ ਚੌਦਾਂ ਵਾ।
ਜੀ
ਜਿਹੜਾ ਪਹਿਲਾਂ ਸਾਡੇ ਗੁਰੂ ਮਹਾਰਾਜ ਚਰਨਾਂ 'ਚ ਆ ਜਾਊਗਾ, ਸਾਡੇ ਸ਼ਹੀਦੀ ਬੱਚੇ ਸ਼ਹੀਦੀ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ, ਉਹਨੂੰ ਅਸੀਂ ਐਮਪੀ ਬਣਾ ਲਾਂਗੇ। ਲਓ ਇਹ ਵੀ ਸ਼ਰਤ ਮੈਨੂੰ ਮਨਜ਼ੂਰ ਆ, ਸਾਰੇ ਕੈਂਡੀਡੇਟ ਮੰਨ ਲੈਣ ਵੀ ਆਪਾਂ ਭੱਜ ਕੇ ਚੱਲਾਂਗੇ।
ਹੂੰ ਲੋਕਾਂ ਦਾ ਹੁੰਗਾਰਾ ਕਿਵੇਂ ਮਿਲ ਰਿਹਾ ਤੁਹਾਨੂੰ?
ਲੋਕ ਤਾਂ ਕਹਿੰਦੇ ਭਾਈ ਅਸੀਂ ਆਜ਼ਾਦਾਂ ਨੂੰ ਵੋਟਾਂ ਪਾਉਣੇ ਨਹੀਂ ਆ, ਪਾਰਟੀਆਂ ਨੂੰ ਵੋਟ ਪਾਉਣੀ ਨਹੀਂ ਐਤਕੀ, ਕਿਉਂਕਿ ਸਾਰੇ ਪਾਰਟੀਆਂ ਵੇਖ ਲਈਆਂ।
ਕਿਉਂ ਪਾਰਟੀ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ?
ਪਾਰਟੀ ਦੇ ਭਾਈ ਤੁਹਾਨੂੰ ਪਤਾ ਹੀ ਆ ਮੈਡਮ ਜੀ, ਅੱਜ ਕੱਲ੍ਹ ਲੋਕ ਵਿਸ਼ਵਾਸ ਕਰਨ ਨੂੰ ਹਟ ਗਏ।
ਹੂੰ
ਸਾਰੀਆਂ ਪਾਰਟੀਆਂ ਨੇ ਵਰਤ ਕੇ ਦੇਖ ਲਿਆ। ਆਮ ਵਾਲੇ ਵੀ ਕਹਿੰਦੇ ਵੀ ਅਸੀਂ ਐਂ ਕਰ ਦਾਂਗੇ, ਪਹਿਲਾਂ ਕਾਂਗਰਸ ਪਾਰਟੀਆਂ ਨੇ ਵਾਅਦਾ ਕੀਤਾ ਸੀ ਮੋਬਾਈਲ ਦਿਆਂਗੇ, ਅਸੀਂ ਆਹ ਕਰਾਂਗੇ, ਦਿੱਤਾ ਕੀ ਹੈ?
ਹੂੰ ਹੂੰ
ਕਿਸੇ ਨੂੰ ਮੋਬਾਈਲ ਨਹੀਂ ਦਿੱਤਾ।
ਹੂੰ
ਉਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲੇ ਕਹਿੰਦੇ ਸੀਗੇ ਵਾਅਦੇ ਕਰਾਂਗੇ ਪੂਰੇ, ਕੋਈ ਵਾਅਦਾ ਨਹੀਂ ਕੀਤਾ। ਮਤਲਬ ਵਾਅਦੇ ਕਰ ਲੈਂਦੇ ਆ ਪੂਰੇ ਵੀ ਜਿੰਨੀ ਮਰਜ਼ੀ ਕਰ ਲਓ, ਪਰ ਵਾਅਦਾ ਪੂਰਾ ਕਿਸੇ ਨੇ ਕੀਤਾ ਹੀ ਨਹੀਂ ਗਾ।
ਹੂੰ ਮਤਲਬ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਝੂਠੇ ਵਾਅਦੇ ਨੇ।
ਦੇਖੋ ਹੁਣ ਕਾਂਗਰਸ ਪਾਰਟੀ ਵਾਲੇ ਕੀ ਕਰਦੇ ਆ, ਫਾਰਮ ਭਰਦੇ ਆ, ਇੱਕ ਲੱਖ ਰੁਪਏ ਦਿਆਂਗੇ, ਇੱਕ ਲੱਖ ਦਿਆਂਗੇ।
ਹੂੰ ਹੂੰ
ਉਹ ਭਾਈ ਪਹਿਲਾਂ ਪਿਛਲੇ ਮੋਬਾਈਲ ਤਾਂ ਦੇ ਦਿਓ, ਪਿਛਲੇ ਮੋਬਾਈਲ ਦੇ ਦਿਓ ਉਹਨਾਂ ਨੂੰ, ਜਿਹੜਾ ਵਾਅਦਾ ਕੀਤਾ ਜੀ ਆਪਾਂ ਕੈਪਟਨ ਸਰਕਾਰ ਸਰਕਾਰ ਮੌਕੇ ਕਿਉਂ ਨਹੀਂ ਕੀਤਾ, ਉਹ ਪੂਰਾ ਕਰੋ।
ਹੂੰ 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 ਹੂੰ
ਲੱਖ ਰੁਪਏ ਦਾ ਦੂਰ ਪਿਆ, ਹਜੇ ਤਾਂ ਸਰਕਾਰ ਨਹੀਂ ਬਣੀ।
ਹੂੰ ਹੂੰ
ਅੱਜ ਜੇ ਆਪਣੀ ਸਰਕਾਰ ਨੂੰ ਤਾਈਓ ਮੈਨੂੰ ਦਿਓਗੇ ਲੱਖ ਰੁਪਈਆ। ਐਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਫਾਰਮ ਭਰਾਈ ਜਾਂਦੇ ਹੋ ਪਿੰਡਾਂ 'ਚ। ਮੈਂ ਤਾਂ ਗਲਤ ਸਮਝਦਾ ਬਿਲਕੁਲ ਹੀ, ਬਿਲਕੁਲ ਨਿਰਾ ਝੂਠ ਆ।
ਹੂੰ ਹੂੰ
ਜਿੰਨਾ ਜੇ ਆਪਾਂ ਝੂਠ ਸਿੱਖਣਾ ਹੋਵੇ ਮੈਡਮ ਜੀ ਨਾ, ਜਿੰਨਾ ਝੂਠ ਆਪਾਂ ਸਿੱਖਣਾ ਇਹਨਾਂ ਲੀਡਰਾਂ ਤੋਂ ਸਿੱਖ ਲਓ, ਇਹਨਾਂ ਲੀਡਰਾਂ ਤੋਂ ਝੂਠ ਬੋਲਣਾ ਸਿੱਖ ਲਓ, ਬੜਾ ਵਧੀਆ ਸਿਖਾਉਂਦੇ ਆ ਜੀ।
ਜੀ ਜੀ। ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਹੈ, ਉਹਨਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੈਸੇ?
ਉਹਨਾਂ ਦਾ ਲੋਕਾਂ ਨੂੰ ਪਤਾ ਹੀ ਆ, ਕੋਈ ਸਭ ਨੂੰ ਪਤਾ, ਕੋਈ ਕਿਤੋਂ ਲੁਕਿਆ ਨਹੀਂ ਹੋਇਆ, ਸਭ ਸਿਤਾਰੇ ਆ, ਆਪੋ ਆਪਣੇ ਸਿਤਾਰੇ ਚਲਾਉਂਦੇ ਆ, ਉਹਨਾਂ ਦੇ ਮੌਜ ਨੇ।
ਹਾਂ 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 ਹਾਂ
ਮੈਂ ਤਾਂ ਪਿਛਲੇ ਸਰਕਾਰਾਂ ਨੂੰ ਜਵਾਬ ਮੰਗਦਾ, ਇਹ ਤਾਂ ਜੇ ਇਹਨਾਂ ਜੋ ਕੋਈ ਕਰਨਾ ਹੀ ਕਰ ਲਿਆ, ਜੇ ਇਹ ਤਾਂ ਮੰਨ ਲਿਆ ਨਵੇਂ ਆ, ਨਵੇਂ ਤਜਰਬਾ ਇਹ ਨਹੀਂ ਸੀਗਾ, ਪੁਰਾਣੇ ਦਾ ਤਜਰਬਾ ਸੀ ਨਾ, ਉਹਨਾਂ ਨੇ ਕਿਉਂ ਨਹੀਂ ਕੀਤੇ ਕੰਮ?
ਹਾਂ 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 ਹਾਂ
ਕਿਉਂ ਝੂਠੇ ਲਾਰੇ ਆ? ਸਾਡੇ ਗਰੀਬ ਲੋਕਾਂ ਨੂੰ ਪਲਾਟ ਕਿਹਾ ਸੀ ਵੀ ਪਲਾਟ ਦਿਆਂਗੇ, ਕਿੱਥੇ ਆ ਪਲਾਟ ਉਹਨਾਂ ਦੇ?
ਹਾਂ
ਆ ਮੇਰੇ ਪਿੰਡ ਕਿੰਨੇ ਲੋਕਾਂ ਦੇ ਪਲਾਟ ਗਰੀਬ ਬੈਠੇ ਆ ਜਿਨ੍ਹਾਂ ਕੋਲ ਅੱਧਾ ਦਾ ਸੌ ਜਗ੍ਹਾ ਨਹੀਂ ਗਈ, ਉਹਨਾਂ ਨੂੰ ਦਿੰਦੇ ਪਲਾਟ।
ਹਾਂ ਹਾਂ
ਇਹਨਾਂ ਨੇ ਵਾਅਦਾ ਕੀਤਾ ਜੀ ਆਪਾਂ ਦੂਏ ਪਿੰਡਾਂ ਤੋਂ ਜ਼ਮੀਨ ਲੈ ਕੇ ਦਿਆਂਗੇ, ਕਿਉਂ ਨਹੀਂ ਕੀਤੇ? ਸਾਰੇ ਝੂਠੇ ਲਾਰੇ ਇਹਨਾਂ ਸਰਕਾਰਾਂ ਦੇ, ਕੋਈ ਵੀ ਸਰਕਾਰ ਆ।
ਹਾਂ
ਮੈਂ ਬੇਨਤੀ ਕਰਦਾ ਪੂਰੇ ਪੰਜਾਬ ਦੇ ਨੂੰ, ਵੋਟਰਾਂ ਨੂੰ ਕਿ ਭਾਈ ਐਤਕੀ ਜਿੰਨੇ ਵੀ ਆਜ਼ਾਦ ਉਮੀਦਵਾਰ ਆ ਉਹਨਾਂ ਸਾਰਿਆਂ ਨੂੰ ਵੋਟਾਂ ਪਾ ਦਿਓ ਦੱਬ ਕੇ, ਪਰ ਪੋਲੀਟੀਕਲ ਲੋਕਾਂ ਨੂੰ ਨਾ ਪਾਇਓ, ਕਿਉਂਕਿ ਉਹ ਝੂਠੇ ਲਾਰੇ ਲਾਉਂਦੇ ਆ।
ਹਾਂ ਹਾਂ ਹਾਂ
ਹੁਣ ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਅੰਮ੍ਰਿਤਸਰ ਤੋਂ ਇੱਕ ਸਾਡੇ ਐਮਪੀ ਸਾਹਿਬ ਔਜਲਾ ਸਾਹਿਬ, ਮੌਜੂਦਾ ਐਮਪੀ ਵੀ ਨੇਗੇ, ਗਾਂਹ ਵੀ ਖੜਿਆ, ਉਹਨਾਂ ਨੇ ਤਾਂ ਬਿਆਨ ਕੀਤਾ ਵੀ ਗਰੀਬ ਘਰਾਂ ਦੇ ਲੜਕੇ ਲੁੱਟਾਂ ਖੋਹਾਂ ਕਰਦੇ ਆ, ਨਸ਼ੇ ਕਰਦੇ ਆ।
ਹਾਂ ਹਾਂ
ਉਹ ਭਾਈ ਕਿਹੜਾ ਗਰੀਬ ਘਰ ਦਾ ਬੱਚਾ ਕਰਦਾ ਵਾ ਲੁੱਟ ਖੋਹ?
ਹਾਂ
ਗਰੀਬ ਘਰ ਦਾ ਵਿਚਾਰੇ ਮਿਹਨਤ ਕਰਦੇ ਆ, ਜਿਹੜੇ ਲੁੱਟਾਂ ਲੁੱਟਾਂ ਖੋਹ ਕਰਦਾ ਫੜੋ ਉਹਨਾਂ ਨੂੰ। ਤੁਸੀਂ ਕਿਉਂ ਬਦਨਾਮ ਕਰਦੇ ਹੋ? ਤੁਸੀਂ ਐਸਸੀ ਲੋਕਾਂ ਨੂੰ ਬਦਨਾਮ ਕਿਉਂ ਕਰਦੇ ਹੋ? ਤੁਸੀਂ ਬਦਨਾਮ ਕੀਤਾ ਐਸਸੀ ਲੋਕਾਂ ਨੂੰ। ਪਿਛਲੇ ਤਿੰਨ ਦਿਨ ਪਹਿਲਾਂ ਬਿਆਨ ਦਿੱਤਾ ਵਾ ਔਜਲਾ ਸਾਹਿਬ ਨੇ ਵੀ ਗਰੀਬ ਘਰਾਂ ਦੇ ਜਿਹੜੇ ਲੋਕ ਆ ਐਸਸੀਆਂ ਦੇ, ਉਹ ਨਸ਼ਾ ਕਰਦੇ ਤੇ ਲੁੱਟਾਂ ਖੋਹ ਕਰਦੇ ਆ। ਸਾਡੇ ਪਰ ਤਾਂ ਕੋਈ ਕਰਦਾ ਹੀ ਨਹੀਂ ਲੁੱਟ। ਜਿਹੜੇ ਲੁੱਟ ਕਰਦੇ ਆ ਉਹਨੂੰ ਫੜੋ, ਦਿਓ ਅੰਦਰ ਜਾ ਕੇ। ਬਿਆਨ ਝੂਠਾ ਤੁਸੀਂ ਕਿਸੇ ਕੌਮ ਨੂੰ ਕਿਉਂ ਬਦਨਾਮ ਕਰਦੇ ਹੋ?
ਜੀ
ਕਿਉਂਕਿ ਐਸਸੀ ਲੋਕ ਆ ਨਾ, ਤੇ ਮੈਂ ਤਾਂ ਸਾਰੇ ਐਸਸੀ ਲੋਕਾਂ ਨੂੰ ਕਹੂੰਗਾ ਵੀ ਇਹ ਤੁਹਾਡਾ ਮਜ਼ਾਕ ਉਡਾਉਂਦਾ ਲੀਡਰ, ਤੁਹਾਨੂੰ ਮੂਹਰੇ ਲਾ ਕੇ ਚੌਧਰ ਐਂ ਕਰਦੇ ਆ, ਵੋਟਾਂ ਤੁਸੀਂ ਮੰਗਦੇ ਹੋ, ਫਿਰ ਇਹਨਾਂ ਵਾਸਤੇ ਵੋਟਾਂ ਨਾ ਮੰਗੋ, ਤੁਸੀਂ ਆਪਣੀ ਜ਼ਮੀਰ ਜਗਾਓ। ਜੇ ਆਪਣੀ ਤੁਸੀਂ ਜ਼ਮੀਰ ਨਹੀਂ ਜਗਾਉਣੀ, ਤੁਹਾਨੂੰ ਲੋਕ ਐਵੇਂ ਹੀ ਕੁੱਟਣਗੇ ਲੀਡਰ ਇਹ।
ਜੀ, ਜਿਵੇਂ ਫਤਿਹਗੜ੍ਹ ਸਾਹਿਬ ਦੀ ਸੀਟ ਤੇ ਪੇਚ ਫਸੇ, ਤੁਹਾਨੂੰ ਲੱਗਦਾ ਕਿ ਤੁਸੀਂ ਟਿਕਟ ਕੱਢ ਜਾਓਗੇ, ਸੀਟ ਕੱਢ ਜਾਓਗੇ?
ਮੈਂ ਤਾਂ ਜੀ ਮੈਂ ਤਾਂ ਕੁਝ ਜਾਣਦਾ ਨਹੀਂਗਾ, ਮੈਂ ਤਾਂ ਜਿੱਧਰ ਖੜਾ ਸੀਗਾ ਉੱਧਰ ਮੈਂ ਜਿੱਤ ਕੇ ਖੜਾ ਸੀ, ਮੈਂ ਜਿੱਤਿਆ ਹੋਇਆ, ਤੇ ਅੱਜ ਵੀ ਕਹਿੰਦਾ ਮੈਂ ਸੀਟ ਜਿੱਤਦਾ ਵਾਂ।
ਹੂੰ ਹੂੰ
ਉਹ ਬਾਈ ਜੀ ਵੋਟਾਂ ਨਾਲ, ਵੱਡੇ ਵੋਟਾਂ ਨਾਲ ਮੰਗਦੇ ਆ, ਜਿਹੜੇ ਵੱਡੇ ਵੱਡੇ ਵੋਟ ਨਹੀਂ ਹੁੰਦੇ, ਵੋਟਾਂ ਨਹੀਂ ਦਿੰਦੇ ਉਹ, ਉਹ ਤਾਂ ਸਿਰਫ ਦਿਖਾਵੇ ਵਾਸਤੇ ਆ ਵੋਟ ਵੋਟ ਦਿੰਦੇ ਆ ਬਿਲਕੁਲ ਨਿਮਰਤਾ।
ਹੂੰ ਹੂੰ ਹੂੰ
ਮੈਂ ਤਾਂ ਗੋਡੇ ਫੜਦਾ ਜਾ ਕੇ ਲੋਕਾਂ ਦੇ, ਮਾਤਾ ਦੇ ਗੋਡੇ ਫੜਦਾ, ਵੱਡੇ ਭਰਾਵਾਂ ਦੇ ਗੋਡੇ ਫੜਦਾ, ਵੱਡਿਆਂ ਭੈਣਾਂ ਦੇ ਗੋਡੇ ਫੜਦਾ।
ਹੂੰ
ਉਹ ਲੋਕ ਦੇਖਦੇ ਆ ਵੀ ਭਾਈ ਆਹ ਬੰਦਾ ਠੀਕ ਆ। ਉਹ ਤਾਂ ਹੰਕਾਰੀ ਲੋਕ ਆ, ਹੰਕਾਰ ਫਸਿਆ ਉਹਨਾਂ 'ਚ, ਕਿਉਂਕਿ ਉਹਨਾਂ ਦੇ ਇੰਨਾ ਹੰਕਾਰ ਫਸਿਆ ਉਹਨਾਂ ਨੂੰ ਪੈਸਾ ਬੋਲਦਾ ਵੀ ਪੈਸਾ ਵਾ, ਪੈਸੇ ਦਾ ਹੰਕਾਰ ਬੋਲਦਾ।
ਹੂੰ ਜੀ, ਉਹ ਆਮ ਆਦਮੀ ਪਾਰਟੀ ਤਾਂ ਕਹਿੰਦੇ ਕਿ ਤੇਰਾਂ ਜ਼ੀਰੋ ਇਸ ਵਾਰ ਆਮ ਆਦਮੀ ਪਾਰਟੀ ਜਿੱਤ ਕਰੂਗੀ।
ਦੇਖੋ ਜੀ, ਇਹ ਤਾਂ ਚਾਰ ਤਰੀਕ ਦੱਸੋਗੇ ਵੀ ਕਿਹੜਾ ਸੀਟਾਂ ਲਿਆਂਦਾ, ਕਿਹੜਾ ਨਹੀਂ।
ਹਾਂ
ਤੇ ਮੈਂ ਕਹਿੰਦਾ ਮੈਂ ਅਸੀਂ ਸੀਟ ਜਿੱਤਦੇ ਹਾਂ, ਅਸੀਂ ਜਿੱਤਦੇ ਹਾਂ ਸੀਟ, ਅਸੀਂ ਗਰੀਬੀ ਤੌਰ ਤੇ ਸੀਟ ਜਿੱਤ ਲਿਆ ਹੈ, ਨਾ ਪੈਸਾ ਖਰਚਣਾ ਔਰ ਸਿਰਫ ਲੋਕਾਂ ਦੇ ਗੋਡੇ ਰਿਕਵੈਸਟ ਕਰਕੇ।
ਹਾਂ ਹਾਂ
ਔਰ ਉਸ ਤੋਂ ਬਾਅਦ ਸਾਡਾ ਉਹ ਦੇਖੋ, ਅਸੀਂ ਸੀਟ ਜਿੱਤਣ ਤੋਂ ਬਾਅਦ ਸਾਡੇ ਦਫ਼ਤਰ ਕਿੱਥੇ ਹੋਣਗੇ? ਸਾਡੇ ਦਫ਼ਤਰ ਉੱਥੇ ਹੋਣਗੇ ਜਿੱਥੇ ਗਰੀਬ ਕਿਸਾਨ ਬੈਠੇ ਆ, ਜਿੱਥੇ ਗਰੀਬ ਲੋਕ ਬੈਠੇ ਆ, ਜਿੱਥੇ ਗਰੀਬ ਲੇਬਰ ਵਾਲੇ ਬੈਠੇ ਆ, ਜਿਵੇਂ ਖੰਨੇ ਬੈਠੇ ਆ ਲਈ ਉੱਥੇ ਸ਼ੈੱਡ ਪਿਆ ਵਾ ਕੱਚਾ। ਉਹਨਾਂ ਨੇ ਵਾਅਦਾ ਕੀਤਾ ਵੀ ਮੈਂ ਸੌ ਖਾਨਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਆ ਕੇ ਵੀ ਸਾਡੇ ਦੇ ਦਫ਼ਤਰ ਨੂੰ ਏਸੀ ਨਹੀਂ ਹੋਣਗੇ, ਏਸੀ 'ਚ ਨਹੀਂ ਬੈਠਾਂਗੇ, ਇਹਨਾਂ ਮਜ਼ਦੂਰਾਂ 'ਚ ਬੈਠੂੰਗਾ। ਅੱਗੇ ਤੁਸੀਂ ਮੈਨੂੰ ਸੇਵਾ ਦੇਣੋ, ਮਜ਼ਦੂਰਾਂ ਦੇ ਕੋਲ ਜਾ ਕੇ ਬੈਠੂੰਗਾ ਔਰ ਜਦੋਂ ਵੀ ਕੰਮ ਕਰੂੰਗਾ ਇਹਨਾਂ ਗਰੀਬ ਲੋਕਾਂ ਵਿੱਚ ਜਾ ਕੇ ਮੈਂ ਕੰਮ ਕਰੂੰਗਾ, ਮੈਂ ਕੋਈ ਏਸੀ ਦਫ਼ਤਰ ਨਹੀਂ ਜਾਊਂਗਾ। ਔਰ ਹੋਰ ਦੇਖੋ, ਮੈਂ ਇਕੱਲੇ ਇਕੱਲੀ ਦੁਕਾਨ ਤੇ ਜਾਇਆ ਕਰੂੰਗਾ, ਇਕੱਲੇ ਇਕੱਲੇ ਹਲਕੇ ਜਾਇਆ ਕਰੂੰਗਾ, ਉਹ ਇਕੱਲੇ ਇਕੱਲੇ ਜਿੱਥੇ ਵੀ ਟੈਕਸੀ ਯੂਨੀਅਨ ਆ, ਟੈਕਸੀ ਸਟੈਂਡ ਆ, ਉਹ ਮੈਂ ਸਾਰਿਆਂ ਨਾਲ ਵਾਅਦਾ ਕੀਤਾ ਵੀ ਮੈਂ ਛੋਟੇ ਜਾ ਕੇ ਬੈਠੂੰਗਾ ਔਰ ਮੈਂ ਕੋਈ ਵੀ ਐਦਾਂ ਦੀ ਨਾਲ ਸਿਕਿਉਰਿਟੀ ਲੈ ਕੇ ਜਾਊਂਗਾ ਜਿਹੜਾ ਤੁਹਾਨੂੰ ਡਰਾਵੇ, ਬਿਲਕੁਲ ਸ਼ਾਂਤੀ ਰਹੂੰਗਾ, ਇੱਥੇ ਬੈਠੋ ਬੈਂਚ ਤੇ, ਕੋਈ ਮੈਨੂੰ ਕੁਰਸੀ ਲਾਉਣ ਦੀ ਲੋੜ ਨਹੀਂ।
ਹਾਂ
ਮੈਂ ਕਹਿੰਦਾ ਮੈਂ ਇਹੋ ਜਿਹੀ ਪੀੜ੍ਹੀ ਬਦਲੀ ਆ ਗਾਂਹ ਲੀਡਰਾਂ ਦੀ ਵੀ ਮੈਂ ਉਹ ਲੀਡਰ ਭੱਜ ਗਿਆ ਕਰਨਗੇ, ਭਾਈ ਉਹ ਬੰਦਾ ਆਇਆ ਪੈਂਦਾ ਆਪਾਂ ਵੀ ਕਰੀਏ।
ਹਾਂ
ਤੇ ਮੈਂ ਅੱਜ ਫਿਰ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਾਬਾ ਜੀ ਦੇ ਔਰ ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਮੈਨੂੰ ਸੇਵਾ ਮਿਲਣੀ ਆ ਔਰ ਮਿਲ ਚੁੱਕੀ ਆ, ਔਰ ਮੈਂ ਅਜਿਹੀ ਸੇਵਾ ਕਰਨੀ ਆ ਲੋਕ ਸਭਾ ਫਤਿਹਗੜ੍ਹ ਸਾਹਿਬ 'ਚ ਕਿ ਮੈਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ ਵੀ ਉਹ ਫਲਾਨਾ ਬੰਦਾ ਐਮਪੀ ਬਣਾ ਸੀਗਾ, ਉਹਨੇ ਆਹ ਕੁਛ ਕੀਤਾ।
ਹਾਂ
ਔਰ ਮੇਰੀ ਬੜੀ ਵੱਡੀ ਦਿਲ ਦੀ ਖੁਆਇਸ਼ ਆ ਕਿ ਮੈਂ ਫਤਿਹਗੜ੍ਹ ਸਾਹਿਬ ਨੂੰ ਇਹੋ ਜਿਹੀ ਇੱਕ ਲੋਕਾਂ ਦੇ ਸਾਹਮਣੇ ਪੇਸ਼ਕਸ਼ ਕਰੂੰਗਾ, ਇਹੋ ਜਿਹੀ ਧਰਤੀ ਉੱਪਰ ਸੇਵਾ ਕਰੂੰਗਾ ਔਰ ਰਹਿੰਦੇ ਦੁਨੀਆ ਤੱਕ ਉਸ ਇੱਕ ਗਰੀਬ ਮਾਂ ਦਾ ਪੁੱਤ ਤੁਹਾਨੂੰ ਆ ਕੇ ਦੱਸੂਗਾ ਵੀ ਭਾਈ ਆਹ ਸੇਵਾ ਕੀਤੀ ਆ, ਪਰ ਮੈਂ ਨਾਂ ਨਹੀਂ ਲੈਣਾ ਆਪਦਾ।
ਹਾਂ
ਨੌ ਵੋਟਰਾਂ ਦਾ ਹੋਊਗਾ, ਉਹ ਨੌ ਕਿਸਾਨਾਂ ਦਾ ਹੋਊਗਾ, ਨੌ ਸਾਰੇ ਜਿੰਨੇ ਵੀ ਸਪੋਰਟਰ ਆ ਉਹਨਾਂ ਦਾ ਹੋਊਗਾ।
ਹੂੰ ਹਾਂ ਤੁਹਾਡੀ ਲੋਕਾਂ ਨੂੰ ਦੇਣ ਕੀ ਆ?
ਮੇਰੀ ਦੇਣ ਦੇਖੋ ਭੈਣ ਜੀ, ਦੇਣ ਤਾਂ ਸੇਵਾ ਥੋੜ੍ਹੀ ਵੀ ਹੋਈ, ਵੱਡੀ ਵੀ ਹੋਈ। ਮੈਂ ਸਰਪੰਚ ਦਾ ਪ੍ਰਧਾਨ ਰਿਹਾ ਵਾਂ।
ਹਾਂ
ਇਹਨਾਂ ਲੀਡਰਾਂ ਦੀ ਵਜ੍ਹਾ ਨਾਲ ਸਾਡੇ ਚਾਰ ਸਰਪੰਚ ਸੁਧਾਰ ਬਲਾਕ ਦੇ ਸਸਪੈਂਡ ਹੋਏ।
ਹੂੰ
ਉਹ ਚਾਰੇ ਦੇ ਚਾਰੇ ਸਰਪੰਚ ਜੀ ਬਹਾਲ ਕਰਾ ਕੇ ਲਿਆਂਦੇ ਹਾਈ ਕੋਰਟ ਤੋਂ। ਪਰ ਇਹ ਜਿਹੜੇ ਸਾਡੇ ਧਨਾਢ ਲੀਡਰ ਆ, ਉਹਨਾਂ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੇ ਸਰਪੰਚ ਅੱਜ ਉਹਨਾਂ ਦੇ ਪਿੱਛੇ ਤੁਰੇ ਫਿਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਸਰਪੰਚ ਸਾਹਿਬ, ਇਹ ਉਦੋਂ ਲੀਡਰ ਕਿੱਥੇ ਸੀਗੇ ਜਿੱਦੇ ਸਾਡੇ ਤੇ ਭਾਰੀ ਪਈ ਸੀ ਸਰਕਾਰ, ਤੇ ਅੱਜ ਤੁਸੀਂ ਕਿਉਂ ਪਿੱਛੇ ਤੁਰੇ ਫਿਰਦੇ ਹੋ? ਜ਼ਮੀਰ ਜਾਗੋ, ਦ- ਅੰਦਰੋਂ ਦਿਮਾਗ ਲੜਾਓ ਵੀ ਜਿਹੜਾ ਬੰਦਾ ਸਾਡੇ ਨਾਲ ਲੜਿਆ ਸੀਗਾ, ਜਿਹੜੇ ਬੰਦੇ ਸਾਡੀ ਰਾਖੀ ਕੀਤੀ, ਚਾਹੇ ਮੈਂ ਸੀਗਾ ਜਾਂ ਕੋਈ ਹੋਰ ਪ੍ਰਧਾਨ ਸੀਗਾ, ਉਹਨਾਂ ਤੁਹਾਨੂੰ ਤੁਰਨਾ ਚਾਹੀਦਾ।
ਜੀ, ਪੰਜਾਬ ਤੇ ਮੇਰਾ ਇੱਕ ਸਵਾਲ ਸੀਗਾ ਤੁਹਾਨੂੰ, ਅਹ ਪੰਜਾਬ ਦੇ ਵਿੱਚ ਸਭ ਤੋਂ ਗੰਭੀਰ ਮੁੱਦਾ ਕਿਸਾਨਾਂ ਦਾ ਚੱਲ ਰਿਹਾ ਇਸ ਸਮੇਂ। ਤੁਹਾਨੂੰ ਪਤਾ ਹੀ ਹੈ, ਹੁਣ ਪ੍ਰਧਾਨ ਮੰਤਰੀ ਵੀ ਆਏ ਹੋਏ ਸੀਗੇ ਤੇ ਕਿਸਾਨ ਵਿਰੋਧ ਵੀ ਕਰ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਿਸਾਨਾਂ ਨਾਲ ਸਾਰੇ ਧੱਕਾ ਹੋਇਆ।
ਹੂੰ
ਕਿਸੇ ਪਾਸੇ ਸੜਕਾਂ ਦਾ ਜਗ੍ਹਾ ਜਗ੍ਹਾ ਰੋਕਦੇ ਆ ਰੋਡ ਵਾਸਤੇ, ਕੌਡੀਆਂ ਦੇ ਭਾਅ ਜਗ੍ਹਾ ਲੈਂਦੇ ਆ, ਮੁੱਲ ਨਹੀਂ ਦਿੰਦੇ, ਫਸਲਾਂ ਤੇ ਐਮਐਸਪੀ ਦਿੰਦੇ ਨਹੀਂਗੇ। ਕਿਉਂ ਨਹੀਂ ਦਿੰਦੇ? ਸਰਕਾਰ ਡਰਾਉਂਦੀ ਆ। ਆ ਸਾਡੇ ਅ, ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਕੀ ਕੁਛ ਹੋਇਆ? ਸਾਡਾ ਇੱਕ ਮੁੰਡਾ ਨੌਜਵਾਨ ਹੋਇਆ ਔਰ ਕਿੰਨੇ ਕਿਸਾਨ ਸਾਡੇ ਕੁੱਟੇ ਉਹਨਾਂ ਨੇ, ਔਰ ਸਾਡੀ ਸਰਕਾਰ ਨੇ ਕੀ ਐਕਸ਼ਨ ਲਿਆ ਉੱਥੇ?
ਹੂੰ
ਜਦੋਂ ਸਾਡਾ ਇੱਕ ਕਿਸਾਨ ਕਿਸਾਨ ਦਾ ਪੁੱਤ ਸ਼ਹੀਦ ਹੋਇਆ, ਇਹਨਾਂ ਨੇ ਕੀ ਐਕਸ਼ਨ ਲਿਆ ਸਰਕਾਰ ਤੇ ਹਰਿਆਣੇ ਤੇ? ਬੋਲੇ ਨਹੀਂ। ਸੈਂਟਰ ਸਰਕਾਰ ਦਾ ਹੁਕਮ ਸੀਗਾ, ਸਰਕਾਰ ਬੀਜੇਪੀ ਸੀ ਉੱਥੇ। ਇਸ ਕਰਕੇ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਜਿੱਥੇ ਵੀ ਸ- ਕਿਸਾਨਾਂ ਦਾ ਧਰਨਾ ਸੀਗਾ ਔਰ ਉੱਥੇ ਮੈਂ ਜਾਂਦਾ ਰਿਹਾ, ਦਿੱਲੀ ਜਾਂਦਾ ਰਿਹਾ, ਸ਼ੰਭੂ ਬਾਰਡਰ ਤੇ ਗਿਆ ਮੈਂ, ਮਤਲਬ ਜਿੱਥੇ ਵੀ ਮੈਨੂੰ ਲੋੜ ਪੈਂਦੀ ਆ, ਮੈਂ ਕਿਸਾਨਾਂ ਦੇ ਨਾਲ, ਗਰੀਬਾਂ ਦੇ ਨਾਲ, ਸਭ ਦੇ ਨਾਲ ਜਾ ਕੇ ਖੜਦਾ। ਭਲਾ ਮੈਨੂੰ ਅੱਧੀ ਰਾਤ ਹੋਵੇ, ਮੈਂ ਆਪਦਾ ਕੰਮ ਛੱਡ ਦੇਣਾ, ਪਰ ਮੈਂ ਕਿਸੇ ਕਿਸਾਨ ਦਾ ਜਾਂ ਮਜ਼ਦੂਰ ਦਾ ਕੰਮ ਰਹਿਣ ਨਹੀਂ ਦਿੰਦਾ।
ਕਿਸਾਨਾਂ ਨੂੰ ਲੈ ਕੇ ਗੱਲ ਕਰੀਏ, ਸਟੈਂਡ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਕਹਿੰਦੇ ਮੈਂ ਤਾਂ ਰਾਤਾਂ ਨੂੰ ਦੋ ਦੋ ਵਜੇ ਤੱਕ ਮੀਟਿੰਗਾਂ ਵੀ ਕਰਵਾਈਆਂ ਨੇ। ਕਿਸਾਨਾਂ ਦੇ ਨਾਲ ਤਾਂ ਖੜੀ ਆਮ ਆਦਮੀ ਪਾਰਟੀ?
ਮੈਂ ਤਾਂ ਦੇਖੀ ਨਹੀਂ ਜੀ ਕਿੱਥੇ ਖੜੀ ਆ।
ਹੂੰ
ਨਾ ਨਾ ਆਮ ਪਾਰਟੀ ਖੜੀ ਆ, ਨਾ ਦੂਏ ਪਾਰਟੀ ਦੇ ਲੀਡਰ ਖੜੇ ਆ। ਮੈਂ ਤਾਂ ਪੇਪਰ 'ਚ ਵੀ ਦਿੱਤਾ ਸੀਗਾ ਵੀ ਜਿਹੜੇ ਸਾਹਿਬਾਨ ਖਬਰਾਂ ਦਿੰਦੇ ਆ ਅਖਬਾਰਾਂ 'ਚ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹ ਭਾਈ ਉੱਥੇ ਜਾਓ ਬਾਰਡਰ ਤੇ, ਉੱਥੇ ਜਾਓ, ਲਾਓ ਆਪਣੀ ਟਰਾਲੀ, ਕਹੋ ਕਹੋ ਕਿਸੇ ਲੀਡਰ ਨੂੰ ਵੀ ਸਾਡਾ ਟੈਂਟ ਲਾ। ਉਹ ਉੱਥੇ ਕਾਹਦੇ ਟੈਂਟ ਲਾਉਣਗੇ? ਕਿਉਂਕਿ ਉੱਥੇ ਸਹੂਲਤਾਂ ਨਹੀਂ ਮਿਲਣੀਆਂ ਇਹਨਾਂ ਨੂੰ। ਸਾਡੇ ਕਿਸਾਨ ਤਾਂ ਮਿੱਟੀ 'ਚ ਵੀ ਪੈ ਜਾਣਗੇ, ਕੋਈ ਮਿੱਟੀ ਸਾਡੀ ਮਾਂ ਵਾ। ਹੁਣ ਜਿਵੇਂ ਕਿ ਇੱਥੋਂ ਸਹਿਣਾ ਰੋਡ ਜਾਂਦਾ ਵਾ ਅਮਲੋਹ ਦੇ ਵਿੱਚ ਦੀ, ਔਰ ਉਹਦਾ ਇਹ ਕੌਂਡੇ ਦਾ ਭਾਅ ਖਰੀਦਣਾ ਚਾਹੁੰਦੀ ਹੈ ਸਰਕਾਰ। ਪਰ ਮੈਂ ਵਾਅਦਾ ਕੀਤਾ ਵਾ ਉਹ ਕਿਸਾਨਾਂ ਨਾਲ ਵੀ ਅਗਰ ਮੈਂ ਆ ਗਿਆ ਇੱਥੇ ਸੇਵਾ 'ਚ, ਉਸ ਅਕਾਲ ਪੁਰਖ ਦੇ ਚਰਨਾਂ 'ਚ ਆ ਗਿਆ ਸੇਵਾ ਲੈ ਕੇ, ਉਹ ਤੁਹਾਡੇ ਨਾਲ ਬਰੋਬਰ ਕਰੂੰਗਾ ਔਰ ਤੁਹਾਨੂੰ ਜਿਹੜਾ ਮੁੱਲ ਆ ਪੂਰਾ ਉਹ ਦਵਾਊਂਗਾ।
ਹੂੰ ਹੂੰ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।